ਦੇ ਵਿੱਚ ਜਿੱਤ ਹੋਈ ਆਮ ਆਦਮੀ ਪਾਰਟੀ ਦੀ, ਖੁਸ਼ੀ ਵਜੋਂ ਲੱਡੂ ਵੰਡੇ ਗਏ ਨੇ, ਵਰਕਰਾਂ ਦੇ ਵਿੱਚ ਖੁਸ਼ੀ ਹੈ, ਕੀ ਕਹਿਣਾ ਚਾਹੋਗੇ?
ਅੱਜ ਹੀ ਜਿੱਥੇ ਚੋਣ ਜਲੰਧਰ ਦੇ ਵਿੱਚ ਹੋਈ ਆ, ਪੱਛਮੀ ਦੇ ਵਿੱਚ ਬੜੀ ਵੱਡੀ ਬਹੁਮਤ ਦੇ ਨਾਲ ਜਿਹੜੇ ਮਹਿੰਦਰ ਭਗਤ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹਨਾਂ ਦੀ ਜਿੱਤ ਹੋਈ ਹੈ। ਸੋ ਇਹਦੇ ਨਾਲ ਅੱਜ ਸਾਰੇ ਹੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਆ, ਉਹਨਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਜਿਹੜੀ ਆ ਦੌੜੀ ਆ। ਸੋ ਇਸ ਤਰ੍ਹਾਂ ਹੀ ਤਰਨਤਾਰਨ ਹਲਕੇ ਦੇ ਵਿੱਚ ਵੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹ ਅੱਜ ਇਕੱਠੇ ਹੋ ਕੇ ਇੱਥੇ ਦਫ਼ਤਰ 'ਚ ਖੁਸ਼ੀ ਮਨਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਭੰਗੜੇ ਪੈ ਰਹੇ ਨੇ। ਸੋ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਅਜਿਹਾ ਮਾਹੌਲ ਬਣਿਆ ਵਾ, ਕਿਉਂਕਿ ਇੱਕ ਇਹ ਬਹੁਤ ਵੱਡੀ ਜਿੱਤ ਆ, ਬੜਾ ਵੱਡਾ ਫਤਵਾ ਲੋਕਾਂ ਨੇ ਦਿੱਤਾ ਵਾ, ਜਿੱਥੇ ਕਿ ਕਾਂਗਰਸ ਤੇ ਅਕਾਲੀ ਦਲ ਜਾਂ ਜਿਹੜੀ ਬੀਜੇਪੀ ਸੀ, ਉਹ ਕਹਿੰਦੇ ਸੀ ਬੀਜੇਪੀ ਤੇ ਕਾਂਗਰਸ ਵਾਲੇ ਵੀ ਇਹ ਸੀਟ ਸਾਡੀ ਆ, ਕਾਂਗਰਸ ਵਾਲਿਆਂ ਦੇ ਸਾਡੀ, ਬੀਜੇਪੀ ਵਾਲਿਆਂ ਦੇ ਸਾਡੀ ਆ। ਸੋ ਆਮ ਆਦਮੀ ਪਾਰਟੀ ਨੇ ਇਨ ਲੋਕਾਂ ਨੇ ਇੰਨੀ ਕੁ ਬਹੁਮਤ ਦੇ ਨਾਲ ਜਿਤਾਇਆ ਕਿ ਜਿਹੜਾ ਵਾ ਉਹਨਾਂ ਨੇ ਉਹਨਾਂ ਦੇ ਭਰਮ ਭੁਲੇਖੇ ਕੱਢਤੇ ਨੇ ਕਿ ਹਾਲੀ ਆਮ ਆਦਮੀ ਪਾਰਟੀ ਹੀ ਜਿਹੜੀ ਆ ਪੰਜਾਬ ਦੇ ਵਿੱਚ ਉਹ ਪਾਰਟੀ ਆ ਜਿਹੜੀ ਕਿ ਪੰਜਾਬ ਦੇ ਵਿੱਚ ਰਾਜ ਕਰੂਗੀ, ਪੰਜਾਬ ਦਾ ਮਾਹੌਲ ਬਦਲੂਗੀ, ਇੱਥੋਂ ਦਾ ਜਿਹੜਾ ਸਿਸਟਮ ਬਦਲੂਗੀ, ਕਿਉਂਕਿ 2 ਸਾਲ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਨੇ, ਲੋਕ ਉਹਦੇ ਤੋਂ ਖੁਸ਼ ਨੇ। ਬਦਲਾਅ ਲਿਆਉਣ ਦੇ ਵਾਸਤੇ ਬੜੇ ਯਤਨ ਕੀਤੇ ਜਾ ਰਹੇ ਨੇ। ਸੋ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਅੱਜ ਜਿਹੜਾ ਵਾ ਇਸ ਫਤਵੇ ਤੋਂ ਸਾਰੇ ਹੀ ਵਲੰਟੀਅਰ ਆਮ ਆਦਮੀ ਪਾਰਟੀ ਦੇ ਖੁਸ਼ ਨੇ।
ਐਮਐਲਏ ਸਾਹਿਬ, ਜਿਸ ਤਰ੍ਹਾਂ ਇਹ ਜਿਹੜੀ ਹੈ ਸੀਟ ਆ, ਇਹ ਆਮ ਆਦਮੀ ਪਾਰਟੀ ਦੀ ਨੱਕ ਦਾ ਸਵਾਲ ਬਣ ਚੁੱਕੀ ਸੀ। ਇੱਕ ਪਾਸੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੀ, ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੀ। ਲੱਗਦਾ ਵਾ ਇਹ ਸੀਟ ਨੂੰ ਜਿੱਤ ਕੇ ਆਪਣੇ ਪੈਰ ਜਿਹੜੇ ਇੱਕ ਵਾਰ ਫਿਰ ਤੋਂ ਪੰਜਾਬ ਵਿੱਚ ਜਮਾ ਲਏ ਆਮ ਆਦਮੀ ਪਾਰਟੀ ਨੇ?
ਵੇਖੋ ਜੀ, ਪੈਰ ਤੇ ਆਮ ਆਦਮੀ ਪਾਰਟੀ ਦੇ ਪਹਿਲਾਂ ਹੀ ਜੰਮੇ ਆ। 92 ਸੀਟਾਂ ਜਿਹੜੀਆਂ 117 ਚੋਂ ਵਿਧਾਨ ਸਭਾ 'ਚ ਆਈਆਂ ਸੀ। ਆ ਲੋਕ ਸਭਾ ਦੇ ਵਿੱਚ ਠੀਕ ਆ, ਕੁਛ ਲੋਕੀ ਇਹ ਨਹੀਂ ਸੀ ਵੀ ਆਮ ਆਦਮੀ ਪਾਰਟੀ ਨੂੰ ਛੱਡ ਗਏ ਸੀ, ਪਰ ਲੋਕਾਂ ਨੂੰ ਥੋੜ੍ਹਾ ਬੜਾ ਉਨੀ ਕੁ ਨਾਰਾਜ਼ਗੀਆਂ ਸੀ, ਉਹਦਾ ਕਰਕੇ ਸਾਡੇ ਵਲੰਟੀਅਰ ਜਿਹੜੇ ਥੋੜ੍ਹਾ ਜਿਹਾ ਨਿਰਾਸ਼ਤਾ ਦੇ ਵਿੱਚ ਰਹੇ ਤੇ ਉਹਨਾਂ ਦਾ ਦਾਅ ਲੱਗ ਗਿਆ ਸਮਝੋ ਕਾਂਗਰਸ ਵਾਲਿਆਂ ਦਾ। ਉਸ ਤਰ੍ਹਾਂ ਇਹ ਨਹੀਂ ਗਾ ਵੀ ਉਹ ਕੋਈ ਜਿੱਤ ਗਏ ਆ ਤੇ ਲੋਕ ਉਹਨਾਂ ਦੇ ਨਾਲ ਲੱਗ ਗਏ ਆ। ਸੋ ਇੱਕ ਥੋੜ੍ਹਾ ਜਿਹਾ ਉਹਦੇ ਨਾਲ ਆਮ ਆਦਮੀ ਪਾਰਟੀ ਨੂੰ ਵੀ ਥੋੜ੍ਹਾ ਜਿਹਾ ਹੋਰ ਮਜ਼ਬੂਤ ਹੋਣ ਦਾ ਮੌਕਾ ਮਿਲਿਆ ਤੇ ਅੱਜ ਜੇ ਜਲੰਧਰ ਵਾਲੀ ਚੋਣ ਇਹ ਇੰਨੇ ਫਰਕ ਦੇ ਨਾਲ ਜਿੱਤੀ ਆ, ਤੇ ਉਹ ਇਹ ਸਬੂਤ ਹੈ ਕਿ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ, ਭਗਵੰਤ ਮਾਨ ਸਰਕਾਰ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਨੇ ਲੋਕ।
ਬਾਕੀ ਚਾਰ ਹਲਕਿਆਂ ਵਿੱਚ ਵੀ ਇੱਦਾਂ ਚੋਣ ਹੋਵੇਗੀ, ਲੱਗਦਾ ਹੈ ਕਿ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਹੀ ਵੱਡੇ ਮਾਰਜਨ ਨਾਲ ਜਿੱਤੂਗੀ?
ਬਿਲਕੁਲ ਜੀ, ਕਿਉਂ ਨਹੀਂ ਜਿੱਤੇਗੀ? ਕਿਉਂਕਿ ਭਗਵੰਤ ਮਾਨ ਸਰਕਾਰ ਜੋ ਕੰਮ ਕਰ ਰਹੀ ਆ, ਉਹ ਲੋਕ ਉਹ ਤੋਂ ਖੁਸ਼ ਨੇ, ਬਹੁਤ ਵਧੀਆ ਕੰਮ ਕਰ ਰਹੀ ਆ। ਤੇ ਆਉਣ ਵਾਲਾ ਜਿਹੜਾ ਲੋਕ ਜਿਮਨੀ ਚੋਣਾਂ ਤੱਕ ਹੋਰ ਸਮਾਂ ਮਿਲਣਾ, ਉਹਦੇ 'ਚ ਹੋਰ ਬਹੁਤ ਸਾਰੇ ਕੰਮ ਹੋਣੇ ਆ। ਸੋ ਲੋਕ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਨਾਲ ਹੋਰ ਵੀ ਰਲ ਰਹੇ ਨੇ ਤੇ ਜਿਹੜਾ ਉਹ ਵੀ ਸੀਟਾਂ ਜਿਹੜੀਆਂ ਬੜੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਜਿੱਤੂਗੀ।
ਵਰਕਰਾਂ 'ਚ।